PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਾਵਰਕਾਮ ਵਿਭਾਗ ਵਿੱਚ ਸੈਂਤੀ ਸਾਲ ਚਾਰ ਮਹੀਨੇ ਅਠਾਰਾਂ ਦਿਨ ਨੌਕਰੀ ਕਰਨ ਉਪਰੰਤ ਸੇਵਾ ਮੁਕਤ ਹੋਏ ਮੀਟਰ ਇੰਸਪੈਕਟਰ ਧਿਆਨ ਸਿੰਘ ਬੋਪਾਰਾਏ ਨੂੰ ਸਮੂਹ ਸਟਾਫ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ ਗਈ। ਇਸ ਮੌਕੇ ਤੇ ਪਾਵਰਕਾਮ ਐਕਸੀਅਨ ਧਾਰੀਵਾਲ ਹਰਮਨਪ੍ਰੀਤ ਸਿੰਘ ਗਿੱਲ, division superintendent madam Balwinder Kaur, H D M Jaswinder Singh, ਮੰਡਲ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ, ਮੁਖਵਿੰਦਰ ਸਿੰਘ ਖਾਲਸਾ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਮੀਟਰ ਇੰਸਪੈਕਟਰ ਧਿਆਨ ਸਿੰਘ ਨੇ ਆਪਣੀ ਡਿਊਟੀ ਪੂਰੀ ਇਮਾਨਦਾਰੀ, ਲਗਨ ਅਤੇ ਮਿਹਨਤ ਨਾਲ ਨਿਭਾਉਂਦੇ ਹੋਏ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਵੀ ਬਾਖੂਬੀ ਨਿਭਾਇਆ, ਜਿਸ ਕਰਕੇ ਉਹਨਾਂ ਦੇ ਦੋਨੋਂ ਬੱਚੇ ਐਮਬੀਬੀਐਸ ਡਿਗਰੀ ਪਾਸ ਕਰਕੇ ਡਾਕਟਰ ਬਣ ਕੇ ਸਰਕਾਰੀ ਸੇਵਾਵਾਂ ਦੇ ਰਹੇ ਹਨ। ਇਸ ਮੌਕੇ ਤੇ ਮੀਟਰ ਇੰਸਪੈਕਟਰ ਧਿਆਨ ਸਿੰਘ ਦੇ ਸੁਪੁੱਤਰ ਡਾਕਟਰ ਆਦਰਸ਼ਪ੍ਰੀਤ ਸਿੰਘ ਨੇ ਸਮੂਹ ਪਾਵਰਕਾਮ ਸਟਾਫ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਡੇ ਪਰਿਵਾਰ ਨੂੰ ਮਾਣ ਮਹਿਸੂਸ ਹੋ ਰਿਹਾ ਜਦ ਉਹਨਾਂ ਦੇ ਪਿਤਾ ਦੀ ਸਾਥੀਆਂ ਵੱਲੋਂ ਤਾਰੀਫ ਕੀਤੀ ਗਈ। ਇਸ ਮੌਕੇ ਤੇ ਮੰਡਲ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਤੇ ਮੁਖਵਿੰਦਰ ਸਿੰਘ ਦਿਓਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਇੱਕ ਇਮਾਨਦਾਰ ਸਾਥੀ ਸੇਵਾ ਮੁਕਤ ਹੋ ਰਹੇ ਹਨ ਅਤੇ ਰਹਿੰਦੇ ਮੁਲਾਜ਼ਮਾਂ ਨੂੰ ਇਹਨਾਂ ਕੋਲੋਂ ਸੇਧ ਲੈਣੀ ਚਾਹੀਦੀ ਹੈ ਅਤੇ ਤੇਜ਼ੀ ਨਾਲ ਹੋ ਰਹੀ ਰਿਟਾਇਰਮੈਂਟ ਤੇ ਚਿੰਤਾ ਜ਼ਾਹਿਰ ਕਰਦਿਆਂ ਉਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਤੇ ਕੰਮ ਦਾ ਬੋਝ ਵੱਧਦਾ ਜਾ ਰਿਹਾ ਹੈ, ਜਦ ਕਿ ਮੁਲਾਜ਼ਮਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਇਸ ਮੌਕੇ ਤੇ ਸੇਵਾ ਮੁਕਤ ਇੰਸਪੈਕਟਰ ਅਸ਼ੋਕ ਕੁਮਾਰ, ਪਵਨ ਕੁਮਾਰ, ਕੁਲਦੀਪ ਸਿੰਘ ਖਹਿਰਾ, ਰਜਿੰਦਰ ਸਿੰਘ, ਪ੍ਰਭਜੋਤ ਸਿੰਘ, ਮੈਡਮ ਬਲਵਿੰਦਰ ਕੌਰ, ਮੈਡਮ ਸੰਦੀਪ, ਗੁਰਿੰਦਰ ਸਿੰਘ ਬਿੱਲਾ ਲੇਹਲ ਤੇ ਮੈਡਮ ਸੋਨੀਆ, ਐਲਡੀਸੀ ਜਤਿੰਦਰਪਾਲ, ਸੁਖਦੇਵ ਸਿੰਘ, ਗਗਨ ਜੀਤ ਸਿੰਘ ਕੰਗ, ਮੁਖਵਿੰਦਰ ਸਿੰਘ ਦਿਓਲ, ਇੰਸਪੈਕਟਰ ਧਿਆਨ ਸਿੰਘ ਦੇ ਪਰਿਵਾਰਕ ਮੈਂਬਰ ਡਾਕਟਰ ਆਦਰਸ਼ਪ੍ਰੀਤ ਸਿੰਘ, ਨਿਸ਼ਾਨ ਸਿੰਘ ਬੋਪਾਰਾਏ, ਮਾਸਟਰ ਰਣਬੀਰ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸੋ, ਅੱਜ ਰਿਟਾਇਰਮੈਂਟ ਪਾਰਟੀ ਆ ਸਰਦਾਰ ਧਿਆਨ ਸਿੰਘ ਬੋਪਾਰਾਏ ਜੀ ਉਹਨਾਂ ਦੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਧਿਆਨ ਸਿੰਘ ਬੋਪਾਰਾਏ ਅੱਜ ਮੀਟਰ ਇੰਸਪੈਕਟਰ ਦੀ ਪੋਸਟ ਤੋਂ ਰਿਟਾਇਰ ਹੋਣ ਜਾ ਰਹੇ ਆ, ਜੋ ਕਿ ਇੱਕ ਬਹੁਤ ਹੀ ਮਿਹਨਤ ਵਾਲੇ ਇਨਸਾਨ ਸਨ। ਸਦਾ ਹੀ ਉਹਨਾਂ ਬਿਜਲੀ ਬੋਰਡ ਦੇ ਹੱਕ ਵਿੱਚ ਡਿਊਟੀ ਕੀਤੀ ਆ। ਇਸ ਦੇ ਨਾਲ ਹੀ ਉਹਨਾਂ ਜਿੱਥੇ ਡਿਊਟੀ ਨਿਭਾਈਆਂ, ਉੱਥੇ ਸਮਾਜਿਕ ਸੇਵਾਵਾਂ ਵੀ ਬਹੁਤ ਨਿਭਾਈਆਂ ਨਾ। ਅੱਜ ਉਹਨਾਂ ਦੇ ਬੱਚੇ ਜਿਹੜੇ ਆ, ਇੱਕ ਬੇਟਾ ਬੇਟਾ ਸਰਕਾਰੀ ਜੌਬ ਤੇ ਡਾਕਟਰ ਆ ਐਮਬੀਬੀਐਸ, ਬੇਟੀ ਵੀ ਉਹਨਾਂ ਦੀ ਜਿਹੜੀ ਆ ਐਮਬੀਬੀਐਸ ਡਾਕਟਰ ਆ। ਤੇ ਆਪਾਂ ਬਾਕੀ ਮੁਲਾਜ਼ਮਾਂ ਨੂੰ ਇਹੋ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਧਿਆਨ ਸਿੰਘ ਨੇ ਬਹੁਤ ਹੀ ਮਿਹਨਤ ਨਾਲ ਸੈਂਤੀ ਸਾਲ ਬਿਜਲੀ ਬੋਰਡ ਦੀ ਸੇਵਾਵਾਂ ਨਿਭਾਈਆਂ। ਅੱਜ ਜੋ ਜਿਹੜਾ ਯੁੱਗ ਵਾ, ਜੋ ਬਿਜਲੀ ਬੋਰਡ ਦੀ ਜਿਹੜੀ ਹਾਲਾਤ ਚੱਲ ਰਹੇ ਆ, ਮੈਨ ਪਾਵਰ ਜਿਹੜੀ ਆ ਬਹੁਤ ਘਟਦੀ ਜਾ ਰਹੀ ਆ ਤੇ ਮੁਲਾਜ਼ਮਾਂ ਤੇ ਜਿਹੜਾ ਕੰਮ ਦਾ ਬੋਝ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਇਸ ਕਰਕੇ ਜਿਹੜੀ ਆ ਜਿੱਥੇ ਆਪਾਂ ਮਿਹਨਤ ਨਾਲ ਰਾਤ ਦਿਨ ਚੌਵੀ ਘੰਟੇ ਗਰਮੀ ਦੇ ਸੀਜ਼ਨ 'ਚ ਲੋਕਾਂ ਨੂੰ ਚੌਵੀ ਘੰਟੇ ਸਪਲਾਈ ਬਹਾਲ ਵੀ ਕਰਦੇ ਆ, ਮੁਲਾਜ਼ਮਾਂ ਦੀ ਘਾਟ ਦੇ ਆਉਣ ਦੇ ਬਾਵਜੂਦ ਵੀ ਆਪਾਂ ਜਿਹੜੀ ਆ ਖਪਤਕਾਰ ਨੂੰ ਜਿਹੜੀ ਚੌਵੀ ਘੰਟੇ ਬਿਜਲੀ ਦੀ ਸਪਲਾਈ ਬਹਾਲ ਵਾਸਤੇ ਦਿਨ ਰਾਤ ਇੱਕ ਕਰ ਰਹੇ ਆ, ਜਿੱਥੇ ਸਾਡੇ ਉੱਤੇ ਅਫਸਰਸ਼ਾਹੀ ਵੀ ਪੂਰਾ ਸਾਨੂੰ ਸਹਿਯੋਗ ਦੇ ਰਹੀ ਆ। ਇਸ ਕਰਕੇ ਅੱਜ ਦੇ ਹਾਲਾਤਾਂ 'ਚ ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿੱਥੇ ਧੜਾਧੜ ਸਾਡੀ ਰਿਟਾਇਰਮੈਂਟਾਂ ਹੋ ਰਹੀਆਂ, ਉਸ ਦੇ ਨਾਲ ਕੋਈ ਨਵੀਂ ਭਰਤੀ ਜਿਹੜੀ ਆ ਨਹੀਂ ਹੋ ਰਹੀ। ਮੈਂ ਕਹੂੰਗਾ ਵੀ ਜਿਸ ਤਰ੍ਹਾਂ ਸੱਤ ਹਜ਼ਾਰ ਦੇ ਕਰੀਬ ਚੌਵੀ 'ਚ ਤੇ ਪੱਚੀ 'ਚ ਸਾਡੇ ਸਾਥੀ ਜਿਹੜੇ ਰਿਟਾਇਰ ਹੋ ਰਹੇ ਆ ਤੇ ਜਿਹੜੀ ਭਰਤੀ ਜਿਹੜੀ ਬਹੁਤ ਹੀ ਨਿਗੂਣੀ ਜਿਹੀ ਭਰਤੀ ਆ। ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਜਿਹੜੀ ਆ ਬਿਜਲੀ ਬੋਰਡ 'ਚ ਕਲੈਰੀਕਲ ਸਟਾਫ ਦੀ ਤੇ ਟੈਕਨੀਕਲ ਸਟਾਫ ਦੀ ਜਿਹੜੀ ਭਰਤੀ ਕੀਤੀ ਜਾਵੇ। ਤੇ ਨਾਲ ਹੀ ਮੈਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ, ਜਿਸ ਤਰ੍ਹਾਂ ਸਾਡੇ ਡੀਏ ਜਿਹੜੇ ਆ, ਹੋਰ ਜਿਹੜੇ ਪੈਂਡਿੰਗ ਚੀਜ਼ਾਂ ਜਿਹੜੀਆਂ ਸਾਡੀਆਂ ਮੰਨੀਆਂ ਮੰਗਾਂ ਜਿਹੜੀਆਂ ਵੀ ਮੈਨੇਜਮੈਂਟ ਜਿਹੜੀ ਆ ਬਹਾਲ ਨਹੀਂ ਕਰ ਰਹੀ, ਉਹਨੂੰ ਮੈਂ ਬੇਨਤੀ ਕਰੂੰਗਾ ਛੇਤੀ ਤੋਂ ਛੇਤੀ ਸਾਡੀਆਂ ਮੰਗਾਂ ਤੇ ਜੇ ਨਵੀਂ ਭਰਤੀ ਜਿਹੜੀ ਆ ਇਹ ਜਿਹੜੀ ਆ ਸ਼ੁਰੂ ਕੀਤੀ ਜਾਵੇ, ਤਾਂ ਜੋ ਖਪਤਕਾਰਾਂ ਨੂੰ ਆਪਾਂ ਨਿਰਵਿਘਨ ਸਪਲਾਈ ਜਿਹੜੀ ਆ ਦੇ ਸਕੀਏ। ਬਹੁਤ ਬਹੁਤ ਧੰਨਵਾਦ ਸਮੂਹ ਸਾਥੀਆਂ ਦਾ। ਮੈਂ ਸੁਖਵਿੰਦਰ ਸਿੰਘ ਗਿੱਲ, ਬਿਜਲੀ ਬੋਰਡ ਕਰਮਚਾਰੀ ਦਲ ਸਰਕਲ ਸਕੱਤਰ ਤੇ ਡਿਵੀਜ਼ਨ ਪ੍ਰਧਾਨ ਬੇਨਤੀ ਕਰਦਾ ਹਾਂ।
ਹਾਂਜੀ ਸਰ, ਦੱਸ ਦਿਓ, ਰਿਟਾਇਰਮੈਂਟ ਪਾਰਟੀ ਦੇ ਸਾਥੀਆਂ ਨੇ ਬੜਾ ਮਾਣ ਸਤਿਕਾਰ ਕੀਤਾ ਵਾ ਤੇ ਅੱਜ ਜਿੰਨੀ ਸਰਵਿਸ ਕੀਤੀ ਆ, ਇੱਕ ਤੇ ਆਪਣਾ ਤਜਰਬਾ ਸਾਂਝਾ ਕਰ ਦਿਓ ਆਪਣੇ ਸਾਥੀਆਂ ਨਾਲ ਤੇ ਕੀ ਕਹਿਣਾ ਚਾਹੁੰਦੇ ਤੇ ਕੀ ਤੁਹਾਡਾ ਤਜਰਬਾ ਰਿਹਾ ਜੀ?
ਸਾਡਾ ਤਜਰਬਾ ਰਿਹਾ ਵੀ ਬਿਜਲੀ ਬੋਰਡ ਦੀ ਸੇਵਾ ਕੀਤੀ ਹੈ ਬਹੁਤ ਇਮਾਨਦਾਰੀ ਨਾਲ ਤੇ ਮਹਿਕਮੇ ਨੂੰ ਸਮਰਪਿਤ ਹੋ ਕੇ ਕੀਤੀ ਹੈ। ਮਹਿਕਮੇ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਮਹਿਕਮੇ ਸਾਰੇ ਕੰਮ ਪਹਿਲ ਦੇ ਆਧਾਰ 'ਤੇ ਕਰਦੇ ਰਹੇ। ਜਿਹੜੇ ਖਪਤਕਾਰ ਚੋਰੀ ਕਰਦੇ ਸੀ, ਉਹਨਾਂ ਨੂੰ ਫੜ ਫੜ ਕੇ ਚੋਰੀ ਪਾਉਂਦੇ ਰਹੇ, ਪਰ ਕਿਸੇ ਕਿਸਮ ਦਾ ਸਮਝੌਤਾ ਨਹੀਂ ਕੀਤਾ। ਵਧੀਆ ਸੇਵਾਵਾਂ ਦਿੱਤੀਆਂ ਮਹਿਕਮੇ ਨੂੰ। ਬਾਕੀ ਸਾਥੀਆਂ ਨੇ ਬਹੁਤ ਮਾਣ ਸਤਿਕਾਰ ਕੀਤਾ ਜੀ ਅੱਜ। ਬਹੁਤ ਜ਼ਿਆਦਾ ਵਧੀਆ ਪਾਰਟੀ ਦਿੱਤੀ ਇਹਨਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਆਪਣੇ ਤਜਰਬੇ ਦੀਆਂ ਕੋਈ ਦੋ ਚਾਰ ਗੱਲਾਂ ਆਪਣੇ ਰਹਿੰਦੇ ਸਾਥੀਆਂ ਨੂੰ ਦੱਸ ਦਿਓ ਕਿ ਵਿਭਾਗ ਵਾਸਤੇ ਇਦਾਂ ਡਿਊਟੀ ਕਰਨੀ ਚਾਹੀਦੀ ਹੈ।
ਸਾਥੀ ਖਤਮ ਹੀ ਹੋ ਗਏ ਨਾਲ ਹੀ ਜੀ, ਸਾਥੀ ਪੁਰਾਣੇ ਸਾਥੀ ਰਹੇ ਨਹੀਂ।
ਜਿਹੜੇ ਨਵੇਂ ਆਏ ਆ, ਉਹਨਾਂ ਨੂੰ ਕੋਈ ਆਪਣਾ ਤਜਰਬਾ ਸਾਂਝਾ ਕਰ ਦਿਓ।
ਇਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਮਹਿਕਮੇ ਦੀਆਂ ਜਿਹੜੀਆਂ ਸੇਵਾਵਾਂ ਨਾ ਮਹਿਕਮੇ ਨੂੰ ਸਮਰਪਿਤ ਹੋ ਕੇ ਕਰਨੀਆਂ ਚਾਹੀਦੀਆਂ। ਮਹਿਕਮੇ ਦੇ ਹਿੱਤਾਂ ਨੂੰ ਮੁੱਖ ਰੱਖ ਕੇ, ਆਪਣੇ ਹੱਥ ਮੁੱਖ ਨਹੀਂ ਰੱਖਣੇ, ਮਹਿਕਮੇ ਦੇ ਹੱਥ ਮੁੱਖ ਰੱਖਣੇ ਚਾਹੀਦੇ।